ਤਕਰੀਬਨ I think ਮੈਂ ਓਵਰ 1000 ਪਰਿਵਾਰ ਨੂੰ ਮਿਲ ਹਟਿਆ ਆ ਡੈਲਟਾ 'ਚ ਹੀ। So we are taking this very seriously. ਬੜੀ ਗੱਲ ਤਾਂ ਸਾਰੇ ਇੱਕ ਹੁਣ ਇਕਾਨਮੀ ਤੋਂ ਬਹੁਤ ਤੰਗ ਹੋਏ ਆ, ਕਹਿੰਦੇ ਆ ਕਈਆਂ ਨੂੰ ਜੋਬਾਂ ਲੱਭਦੀਆਂ ਨਹੀਂ, ਜਿਹੜੇ ਇਹਨਾਂ ਨੂੰ ਜਿਨ੍ਹਾਂ ਕੋਲ ਜੋਬਾਂ ਹੈਗੀਆਂ ਆ ਉਹ ਦੋ ਦੋ ਜੋਬਾਂ ਕਰ ਰਹੇ ਆ ਤੇ ਫੇਰ ਵੀ ਨਹੀਂ ਸਰਦਾ। ਕ੍ਰਾਈਮ ਵੱਧ ਗਿਆ। ਹੁਣ ਅਸੀਂ ਪੁਲਿਸ 'ਚ ਜੋਬ ਕਰ ਰਹੇ ਹਾਂ, ਸਾਨੂੰ ਪਤਾ ਹੈ ਕਿੱਡੀ ਵੱਡੀ ਪ੍ਰੋਬਲਮ ਆ। ਆਪਾਂ ਸਾਰੇ ਇੱਥੇ ਰਹਿੰਦੇ, ਮੈਨੂੰ ਕਹਿਣ ਦੀ ਲੋੜ ਨਹੀਂ, ਸਾਰਿਆਂ ਨੂੰ ਆਪਾਂ ਨੂੰ ਅੱਖਾਂ ਮੂਹਰੇ ਦਿਸ ਰਿਹਾ ਕੀ ਹੋ ਰਿਹਾ ਆ।
ਪੀਅਰ ਪੋਲੀਐਵ ਤੁਹਾਨੂੰ ਲੱਗਦਾ ਵੀ ਇਹ ਕਰ ਸਕਣਗੇ ਜਾਂ ਉਹਨਾਂ ਦੇ ਕੋਲੇ ਪਲਾਨ ਹੈਗਾ ਹੈ? ਕਿਉਂਕਿ ਲਿਬਰਲ ਪਾਰਟੀ ਦੇ ਮਾਰਕ ਕਾਰਨੀ ਮੰਨਿਆ ਜਾ ਰਿਹਾ ਕਿ ਉਹ ਬੜੇ ਇਕਨੋਮਿਸਟ ਨੇ ਜਾਂ ਉਹਨਾਂ ਨੂੰ ਇਹਦੀ ਸਮਝ ਆ ਵੀ ਉਹ ਬੈਟਰ ਕਰ ਸਕਦੇ, ਤੁਹਾਨੂੰ ਕੀ ਲੱਗਦਾ?
ਹਾਂਜੀ, We need jail, not bail, right? Bill C5 ਤੇ C75 ਇਹ ਕਾਮਨ ਸੈਂਸ ਗੱਲਾਂ ਆ, ਪਰ ਲਿਬਰਲ ਸਰਕਾਰ ਨੇ ਇਹਦੇ ਬਾਰੇ ਕੋਈ ਹੱਲ ਨਹੀਂ ਕੀਤਾ। ਪਰਮਾਤਮਾ ਕਰੇ ਸਾਨੂੰ ਇਹ ਪੋਜੀਸ਼ਨ ਮਿਲਦੀ ਆ, ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹ ਜਿਹੜੀਆਂ ਪ੍ਰੋਬਲਮਾਂ ਅਸੀਂ ਸੁਣਦੇ ਆ ਉਹਨਾਂ ਦਾ ਕੋਈ ਨਾ ਕੋਈ ਹੱਲ ਲੱਭੂਗੇ।
ਦੋਸਤੋ, ਅੱਜ ਅਸੀਂ ਆਏ ਹਾਂ ਡੈਲਟਾ ਦੇ ਵਿੱਚ ਜੈਸੀ ਸਹੋਤਾ ਦੇ ਕੈਂਪੇਨ ਆਫਿਸ ਦੇ ਵਿੱਚ। ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਉਮੀਦਵਾਰ ਨੇ, ਨੌਜਵਾਨ ਜਿਹੜੇ ਇੱਥੇ ਪੁਲਿਸ ਦੇ ਵਿੱਚ ਨੇ, ਸਪੋਰਟਸ ਵੀ ਕਰਦੇ ਨੇ ਔਰ ਬੜਾ ਵੱਡਾ ਇਹਨਾਂ ਦਾ ਨਾਂ ਆ। ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੇ ਲਈ ਆਏ ਹਾਂ। ਜੈਸੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਅੱਜ ਆਫਿਸ 'ਚ ਆਏ ਹੋਏ ਆ। So we welcome you and thank you.
Thank you. ਕਿੱਦਾਂ ਚੱਲ ਰਹੀ ਹੈ ਕੈਂਪੇਨ? ਲੋਕਾਂ ਦਾ ਕੀ ਰਿਸਪੌਂਸ ਆ, ਕੀ ਕਹਿੰਦੇ ਆ ਲੋਕ?
ਕੈਂਪੇਨ ਵਧੀਆ ਚੱਲ ਰਹੀ ਆ। ਮੈਂ one of the first candidates select ਹੋਇਆ ਸੀ ਆਪਣੇ BC 'ਚ, ਸੋ ਮੈਨੂੰ ਤਾਂ ਕਾਫੀ ਟਾਈਮ ਹੋਇਆ ਲੱਗੇ ਨੂੰ ਤੇ ਪਰ ਮੈਂ ਇਸ ਫੀਲਡ 'ਚ ਨਵਾਂ ਵੀ ਹਾਂ, ਸੋ ਮੈਨੂੰ ਕਈ ਕੁਛ ਸਿੱਖਣ ਨੂੰ ਵੀ ਮਿਲਦਾ ਆ। ਬਾਕੀ ਇਸ ਟਾਈਮ ਤਾਂ ਸਾਡੇ ਕੋਲ ਕੋਈ ਪਾਵਰ ਹੈ ਨਹੀਂ, ਅਸੀਂ ਤਾਂ ਬਸ ਲੋਕਾਂ ਦੀਆਂ ਗੱਲਾਂ ਸੁਣ ਸਕਦੇ, ਉਹਨਾਂ ਦੀਆਂ ਕੀ ਤਕਲੀਫਾਂ ਆ, ਤੇ ਸਾਡਾ ਇੱਕ ਵਾਅਦਾ ਹੀ ਆ, ਦਿਲੋਂ ਵਾਅਦਾ ਆ, ਜੇ ਪਰਮਾਤਮਾ ਕਰੇ ਸਾਨੂੰ ਇਹ ਪੋਜੀਸ਼ਨ ਮਿਲਦੀ ਆ, ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹ ਜਿਹੜੀਆਂ ਪ੍ਰੋਬਲਮਾਂ ਅਸੀਂ ਸੁਣਦੇ ਆ ਉਹਨਾਂ ਦਾ ਕੋਈ ਨਾ ਕੋਈ ਹੱਲ ਲੱਭੂਗੇ। ਹਾਂਜੀ।
ਤੇ ਤੁਹਾਨੂੰ ਸਾਲ ਤੋਂ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ ਤੁਹਾਡਾ ਕੈਂਡੀਡੇਸੀ ਅਨਾਉਂਸ ਹੋਏ ਨੂੰ, ਸਾਲ ਦੇ ਲਗਭਗ ਹੋ ਗਿਆ।
ਹਾਂਜੀ, ਸਾਲ ਤੋਂ ਉੱਪਰ ਹੀ ਹੋ ਗਿਆ। ਹਾਂਜੀ, ਯਾ ਕਾਫੀ ਟਾਈਮ ਹੋ ਗਿਆ।
ਹਾਂ, ਤੇ ਪੂਰੇ ਸਾਲ ਤੋਂ ਮਿਲ ਰਹੇ ਹੋ ਲੋਕਾਂ ਨੂੰ?
ਹਾਂਜੀ, ਯੈਸ, ਜਿਹੜੇ ਆਪਣੇ ਡੈਲਟਾ ਦੇ ਨਿਵਾਸੀ ਆਪਣੇ ਜੁੜੇ ਹੋਏ ਆ ਉਹਨਾਂ ਨੂੰ ਪਤਾ ਆ ਮੈਂ ਨੌਨ ਸਟਾਪ ਲੱਗਾ ਹੋਇਆ ਆ। ਇੱਕ ਇਹ ਵੱਡੀ ਰਿਸਪੌਂਸਿਬਿਲਟੀ ਸਮਝ ਕੇ ਅਸੀਂ ਲੱਗੇ ਹੋਏ ਆ। ਤਕਰੀਬਨ I think ਮੈਂ ਓਵਰ 1000 ਪਰਿਵਾਰ ਨੂੰ ਮਿਲ ਹਟਿਆ ਆ ਡੈਲਟਾ 'ਚ ਹੀ। So we are taking this very seriously.
ਜੀ, ਪਹਿਲਾਂ ਤਾਂ ਸ਼ੁਕਰੀਆ ਤੁਸੀਂ ਪੰਜਾਬੀ 'ਚ ਗੱਲ ਕਰ ਰਹੇ ਹੋ। ਸਾਨੂੰ ਪਤਾ ਤੁਹਾਡੇ ਲਈ ਉਨੀ ਸੌਖੀ ਨਹੀਂ ਹੈ, ਪਰ ਫਿਰ ਵੀ ਤੁਸੀਂ ਇੱਥੇ ਰਹਿ ਕੇ, ਪਲ ਵੱਡੇ ਹੋ ਕੇ ਤੇ ਪੁਲਿਸ ਦੇ ਵਿੱਚ ਵੀ ਕੰਮ ਕਰਦੇ ਹੋ। ਕੀ ਤਾਂ ਥੋੜ੍ਹੀ ਜਿਹੀ ਆਪਣੇ ਬਾਰੇ ਜਾਣਕਾਰੀ ਸਾਡੇ ਸਰੋਤਿਆਂ ਨੂੰ ਦਿਓ ਜੀ।
ਹਾਂਜੀ, ਮੈਨੂੰ 8 ਸਾਲ ਹੋ ਗਏ ਪੁਲਿਸ 'ਚ ਨੌਕਰੀ ਕਰਦੇ ਨੂੰ ਐਂਡ ਵਿਥ ਗੋਡਸ ਬਲੈਸਿੰਗ ਆਪਣੇ 2022, 2022 ਚ ਮੈਨੂੰ ਇੱਕ ਵੱਡਾ ਪੁਲਿਸ 'ਚ ਇਨਾਮ ਮਿਲਿਆ ਸੀ, Top 40 under 40 police officers in the world। ਉਹ ਅਮਰੀਕਾ ਜਾ ਕੇ ਮੈਂ ਇਨਾਮ ਐਕਸੈਪਟ ਕੀਤਾ ਸੀ। ਤੇ ਬਾਕੀ ਮੈਂ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਮੈਂ ਖੇਡਾਂ 'ਚ ਵੀ ਕਾਫੀ ਟਾਈਮ ਸਪੈਂਡ ਕੀਤਾ। ਮੈਂ ਤਿੰਨ ਵਾਰ ਕੈਨੇਡਾ ਦਾ ਨੈਸ਼ਨਲ ਚੈਂਪੀਅਨ ਰਿਹਾ ਆ। ਮੇਰੇ ਇੰਟਰਨੈਸ਼ਨਲ ਗੋਲਡ ਵੀ ਅਵਾਰਡ ਪੁਲਿਸ ਗੇਮਾਂ 'ਚ। ਤੇ ਉਹ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਫ੍ਰੀ ਮੁਫਤ ਟ੍ਰੇਨਿੰਗ ਵੀ ਕਰਾ ਰਹੇ ਹਾਂ, 13 ਸਾਲ ਹੋ ਗਏ। ਕਾਫੀ ਬੱਚਿਆਂ ਨੂੰ ਅਸੀਂ ਫ੍ਰੀ ਟ੍ਰੇਨਿੰਗ ਦਿੱਤੀ ਹੋਈ ਹੈ, ਜਿਹੜੇ ਉਹ ਆਪ ਹੀ ਬਹੁਤ ਕਾਮਯਾਬ ਹੋ ਗਏ। ਕਈਆਂ ਦੀਆਂ ਪ੍ਰਾਪਤੀਆਂ ਹੁਣ ਮੇਰੇ ਨਾਲੋਂ ਵੀ ਵੱਧ ਆ। ਸੋ ਇਹ ਬਾਬੇ ਦੀ ਕਿਰਪਾ ਆ, ਕਿਸੇ ਨੇ ਸਾਨੂੰ ਸਿਖਾਇਆ, ਅਸੀਂ ਹੁਣ ਇਹ ਬੱਚਿਆਂ ਨੂੰ ਸਿਖਾ ਰਹੇ ਹਾਂ ਤੇ ਉਹ ਵੀ ਬੜੇ ਕਾਮਯਾਬ ਹੋ ਰਹੇ ਆ ਫੀਲਡ 'ਚ। ਤੇ ਕਈ ਸਾਲ ਮੈਂ ਵਿੱਚ ਵਿਚਾਲੇ ਕਬੱਡੀ ਵੀ ਖੇਡੀ ਆ। ਹਾਂਜੀ।
ਜੀ, ਜੈਸੀ ਕੀ ਇੱਥੇ ਤੁਹਾਨੂੰ ਲੋਕ ਕਿਹੜੀਆਂ ਪ੍ਰੋਬਲਮਸ ਦੱਸਦੇ ਆ ਬੇਸਿਕਲੀ ਲੋਕਾਂ ਦੀਆਂ, ਬਾਕੀ ਕੈਨੇਡਾ ਵਾਲੀਆਂ ਹੀ ਆ ਜਾਂ ਡੈਲਟਾ 'ਚ ਕੁਝ ਵੱਖਰੀਆਂ ਨੇ ਇਹਨਾਂ ਦੀਆਂ?
I think ਪ੍ਰੋਬਲਮਾਂ ਤਾਂ ਸਾਰੇ ਪਾਸੇ ਮੋਸਟਲੀ ਸੇਮ ਆ। ਬੜੀ ਗੱਲ ਤਾਂ ਸਾਰੇ ਇੱਕ ਹੁਣ ਇਕਾਨਮੀ ਤੋਂ ਬਹੁਤ ਤੰਗ ਹੋਏ ਆ। ਕਹਿੰਦੇ ਆ ਕਈਆਂ ਨੂੰ ਜੋਬਾਂ ਲੱਭਦੀਆਂ ਨਹੀਂ। ਜਿਹੜੇ ਇਹਨਾਂ ਨੂੰ ਜਿਨ੍ਹਾਂ ਕੋਲ ਜੋਬਾਂ ਹੈਗੀਆਂ ਆ, ਉਹ ਦੋ ਦੋ ਜੋਬਾਂ ਕਰ ਰਹੇ ਆ ਤੇ ਫੇਰ ਵੀ ਨਹੀਂ ਸਰਦਾ। ਹੁਣ ਸਾਡਾ ਬਾਬਾ ਹੀ ਕਹਿੰਦਾ ਹੁੰਦਾ ਸੀ ਘਰੇ, ਕੈਨੇਡਾ ਇੰਨਾ ਸੋਹਣਾ ਮੁਲਕ ਆ, ਇੱਕ ਬੰਦਾ 4-5 ਘੰਟੇ ਕੰਮ ਕਰਕੇ ਸਾਰੇ ਪਰਿਵਾਰ ਨੂੰ ਰੋਟੀ ਖਿਲਾ ਦਿੰਦਾ ਸੀ, ਪਰ ਉਹ ਦਿਨ ਗਏ ਤੇ ਅੱਜ ਲੋਕਾਂ ਕੋਲ ਦੋ ਦੋ ਜੋਬਾਂ ਆ ਤੇ ਫਿਰ ਵੀ ਮਸੀਂ ਸਰਦਾ, ਪੇ ਚੈੱਕ ਟੂ ਪੇ ਚੈੱਕ, ਹਰੇਕ ਘਰ ਇਹੀ ਕਹਿ ਰਹੇ ਆ। ਦੂਜੀ ਗੱਲ, ਕ੍ਰਾਈਮ ਵੱਧ ਗਿਆ। ਹੁਣ ਅਸੀਂ ਪੁਲਿਸ 'ਚ ਜੋਬ ਕਰ ਰਹੇ ਹਾਂ, ਸਾਨੂੰ ਪਤਾ ਇਹ ਕਿੱਡੀ ਵੱਡੀ ਪ੍ਰੋਬਲਮ ਆ। ਆਪਾਂ ਸਾਰੇ ਇੱਥੇ ਰਹਿੰਦੇ, ਮੈਨੂੰ ਕਹਿਣ ਦੀ ਲੋੜ ਨਹੀਂ, ਸਾਰਿਆਂ ਨੂੰ ਆਪਾਂ ਨੂੰ ਅੱਖਾਂ ਮੂਹਰੇ ਦਿਸ ਰਿਹਾ ਕੀ ਹੋ ਰਿਹਾ ਆ। ਸੋ ਇਹ ਵੀ ਬਹੁਤ ਵੱਡੀ ਪ੍ਰੋਬਲਮ ਆ। ਦੂਜੀ ਗੱਲ, ਹੁਣ ਇਹ ਆਪਾਂ ਫੈਡਰਲ 'ਚ ਇੰਨੀ ਰਿਸਪੌਂਸਿਬਿਲਟੀ ਹੈ ਨਹੀਂ, ਪਰ ਆਪਣੇ ਹਸਪੀਟਲ 'ਚ ਬਹੁਤ ਪ੍ਰੋਬਲਮ ਆ ਰਹੀ ਆ। ਲੋਕੀ ਕਹਿ ਰਹੇ we need more doctors, we need more nurses, we need more hospitals। So ਉਹਦੇ ਕਰਕੇ ਸਾਡੀ ਸਰਕਾਰ ਨੇ ਬਲੂ ਸੀਲ ਪ੍ਰੋਗਰਾਮ ਇੰਟਰੋਡਿਊਸ ਕੀਤਾ। ਉਹ ਕਹਿ ਰਹੇ ਆ ਇੱਥੇ ਅੱਜ ਦੇ ਟਾਈਮ 'ਚ ਆਲਮੋਸਟ ਤਕਰੀਬਨ 20,000 ਡਾਕਟਰ ਤੇ 40,000 ਨਰਸਿਸ ਇੰਟਰਨੈਸ਼ਨਲ ਆਏ ਹੋਏ ਨੇ, ਜਿਨ੍ਹਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾਂਦਾ, ਉਹ ਕੰਮ ਨਹੀਂ ਕਰ ਸਕੇ। ਸੋ ਅਸੀਂ ਚਾਹੁੰਦੇ ਹਾਂ ਜਦੋਂ ਸਾਡੀ ਸਰਕਾਰ ਆਵੇ, ਇਹਨਾਂ ਦਾ ਫਾਸਟ ਟਰੈਕ ਵਿਦਇਨ ਕੁਛ ਕੁ ਮਹੀਨਿਆਂ 'ਚ ਇਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਵੇ ਤੇ ਇਹਨਾਂ ਦੀ ਟ੍ਰੇਨਿੰਗ ਹੋ ਜਾਵੇ, ਜਿਹੜਾ ਇਹ ਕੈਨੇਡੀਅਨਸ ਨੂੰ ਮਦਦ ਕਰਨ ਤੇ ਆਪਣਾ ਕੰਮ ਕਰਨ। ਇੱਥੇ ਆਪਾਂ ਬਹੁਤ ਵਾਰੀ ਇਹ ਕਹਾਣੀ ਸੁਣੀ ਆ, ਕੋਈ ਨਾਮੀ ਡਾਕਟਰ ਇੰਡੀਆ ਦਾ, ਦੁਬਈ ਦਾ, ਇੱਥੇ ਕੈਨੇਡਾ 'ਚ ਆ ਕੇ ਊਬਰ ਚਲਾ ਰਿਹਾ। ਸੋ ਉਹ ਵੀ ਮਾੜੀ ਗੱਲ ਆ। ਆਪਣੇ ਇੱਥੇ ਕੈਨੇਡੀਅਨ ਬੱਚੇ ਜਿਹੜੇ ਚਾਹੁੰਦੇ ਆ ਅਸੀਂ ਡਾਕਟਰੀ ਕਰੀਏ, ਉਹਨਾਂ ਨੂੰ ਇੱਥੇ ਸੀਟਾਂ ਨਹੀਂ ਮਿਲਦੀਆਂ, ਉਹ ਬਾਹਰ ਜਾ ਕੇ ਡਾਕਟਰੀ ਕਰ ਰਹੇ ਆ ਤੇ ਜਦੋਂ ਉਹਨਾਂ ਦੀ ਪੜ੍ਹਾਈ ਕੰਪਲੀਟ ਹੋ ਜਾਂਦੀ ਆ, ਉਹ ਸੋਚਦੇ ਅਸੀਂ ਕੈਨੇਡਾ ਵਾਪਸ ਆਈਏ, 4-5 ਸਾਲ ਹੋਰ ਪੜ੍ਹਾਈ 'ਤੇ ਲਾਈਏ, ਨਹੀਂ ਤਾਂ ਆਪਾਂ ਹੁਣ ਅਮਰੀਕਾ ਜਾ ਕੇ, ਨਹੀਂ ਤਾਂ ਯੂਰਪ 'ਚ ਜਾ ਕੇ ਆਪਣੀ ਕਮਾਈ ਸ਼ੁਰੂ ਕਰੀਏ, ਆਪਣਾ ਕੰਮਕਾਰ ਸ਼ੁਰੂ ਕਰੀਏ, ਪਰਿਵਾਰ ਸ਼ੁਰੂ ਕਰੀਏ। ਸੋ ਕਈ ਤਾਂ ਬੱਚੇ ਵਾਪਸ ਹੀ ਨਹੀਂ ਆਉਂਦੇ। ਸੋ ਇਹ we want to keep our Canadian talent in Canada, ਹੈ ਨਾ? ਜਿਹੜੇ ਜਿਹੜੇ ਬੱਚੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਇੱਥੇ ਹੀ ਮੌਕਾ ਮਿਲਣਾ ਚਾਹੀਦਾ।
ਪੀਅਰ ਪੋਲੀਐਵ ਤੁਹਾਨੂੰ ਲੱਗਦਾ ਵੀ ਇਹ ਕਰ ਸਕਣਗੇ ਜਾਂ ਉਹਨਾਂ ਦੇ ਕੋਲ ਪਲਾਨ ਹੈਗਾ ਹੈ? ਕਿਉਂਕਿ ਲਿਬਰਲ ਪਾਰਟੀ ਦੇ ਮਾਰਕ ਕਾਰਨੀ ਮੰਨਿਆ ਜਾ ਰਿਹਾ ਕਿ ਉਹ ਬੜੇ ਇਕਨੋਮਿਸਟ ਨੇ ਜਾਂ ਉਹਨਾਂ ਨੂੰ ਇਹਦੀ ਸਮਝ ਆ ਵੀ ਉਹ ਬੈਟਰ ਕਰ ਸਕਦੇ।
ਹਾਂਜੀ,
ਤੁਹਾਨੂੰ ਕੀ ਲੱਗਦਾ?
I have a full confidence Pierre Poilievre 'ਚ। ਤੁਸੀਂ ਜੇ ਉਹਦੀ ਕੋਈ ਇੰਟਰਵਿਊ ਸੁਣੀਏ, ਨਹੀਂ ਤਾਂ ਉਹਨੂੰ ਇਨ ਪਰਸਨ ਤੁਸੀਂ ਉਹਦੀ ਕੋਈ ਵੀ ਰੈਲੀ ਤੇ ਜਾਓਗੇ, ਉਹਦੇ ਇੰਨੇ ਵਧੀਆ ਆਈਡੀਆਜ਼ ਨੇ, ਇੰਨੇ ਵਧੀਆ ਖਿਆਲ ਨੇ, ਐਕਚੁਅਲੀ ਇੰਨੇ ਵਧੀਆ ਆਈਡੀਆਜ਼ ਨੇ ਜਿਹੜੇ ਮਾਰਕ ਕਾਰਨੀ ਨੇ ਆਪ ਹੀ ਰੱਖ ਲਏ।
ਹਾਂ,
ਹੁਣ ਉਹ ਸਾਰਿਆਂ ਨੂੰ ਸੁਣਾ ਰਿਹਾ, ਮੈਂ ਆਹ ਕੁਝ ਕਰੂੰਗਾ, ਪਰ ਸਭ ਤੋਂ ਪਹਿਲਾਂ ਤਾਂ ਪੀਅਰ ਨੇ ਇਹ ਆਈਡੀਆ ਸਾਰੇ ਦਿੱਤੇ ਹੋਏ ਸੀ। ਬਟ ਫਿਰ ਵੀ ਮੈਂ ਮੰਨਦਾ ਮਾਰਕ ਕਾਰਨੀ ਦੀ ਰੈਜ਼ਮੇ ਆਪਾਂ ਕਹਿ ਸਕਦੇ ਕਾਫੀ ਅਕੰਪਲਿਸ਼ਡ ਆ, ਬਟ ਕੁਛ ਟਾਈਮ ਹੁੰਦਾ ਸੀ ਜਦੋਂ ਉਹਨੇ ਇੱਥੇ ਆਪਣੇ ਕੈਨੇਡਾ 'ਚ ਪਾਈਪਲਾਈਨ ਵਾਲੀਆਂ ਪ੍ਰੋਜੈਕਟਾਂ ਰੋਕੀਆਂ, ਬਟ ਸਾਊਥ ਅਮਰੀਕਾ 'ਚ ਤੇ ਮਿਡਲ ਈਸਟ 'ਚ ਉਹ ਆਪ ਪੈਸੇ ਪਾ ਕੇ ਇਨਵੈਸਟਮੈਂਟ ਕਰ ਰਿਹਾ ਸੀ। ਟਰੰਪ ਨੇ ਟੈਰਿਫ ਅਨਾਉਂਸ ਕਰਤੇ, ਉਹਨੇ ਵਿਦਇਨ ਵਨ ਵੀਕ ਆਪਣਾ ਟੋਰਾਂਟੋ ਤੋਂ ਬਿਜ਼ਨਸ ਲੈ ਕੇ ਨਿਊਯਾਰਕ ਵੱਲ ਲੈ ਗਿਆ। ਆਪਾਂ ਸਾਰੇ ਟੈਕਸ ਦੇ ਦੇ ਕੇ ਥੱਕ ਗਏ ਆ। ਮਾਰਕ ਕਾਰਨੀ ਨੇ 40 ਤੋਂ ਵੱਧ ਕੰਪਨੀਆਂ ਖੋਲ੍ਹੀਆਂ ਸਾਊਥ ਅਮਰੀਕਾ 'ਚ, ਜਿਹ 'ਚ ਉਹਨੂੰ ਆਪਣਾ fair, I mean in Caribbean, ਜਿਹ 'ਚ ਉਹਨੂੰ ਆਪਣਾ ਫੇਅਰ ਸ਼ੇਅਰ ਟੈਕਸ ਨਹੀਂ ਦੇਣਾ ਪੈਣਾ। So nobody is perfect, right? Everybody comes with pros and cons, but I have full confidence in Pierre Poilievre and his policies. He has from day one, ਪਹਿਲੇ ਦਿਨ ਤੋਂ ਜੋ ਕਹਿ ਰਿਹਾ ਅੱਜ ਤੱਕ ਉਹੀ ਚੱਲ ਰਿਹਾ। ਇੱਦਾਂ ਨਹੀਂ ਹੁਣ ਇਲੈਕਸ਼ਨ ਆ ਗਈ, ਆਪਾਂ ਆਪਣੇ ਸਾਰੇ ਆਈਡੀਆ ਚੇਂਜ ਕਰ ਲੈਣੇ ਆ। He's been saying it from day one.
ਤੇ ਜਿਹੜੀ ਖਾਸ ਤੌਰ ਦੇ ਉੱਤੇ ਕ੍ਰਾਈਮ ਆ ਇੱਥੇ, ਤੁਸੀਂ ਪੁਲਿਸ ਦੇ ਵਿੱਚੋਂ, ਇਹਦੇ ਲਈ ਤੁਹਾਨੂੰ ਕੁਝ ਬੈਟਰ ਪਾਲਿਸੀ ਕੰਜ਼ਰਵੇਟਿਵ ਦੀ ਲੱਗਦੀ ਹੈ ਜਾਂ ਇਹ ਕੀ ਕਰਨਗੇ ਜਿਹਦੇ ਨਾਲ ਇਹ ਸਾਰਾ ਕੁਝ ਘਟ ਸਕਦਾ?
ਭਾਈ, ਇਹ ਤਾਂ ਹੁਣ ਕਾਮਨ ਸੈਂਸ ਆ। ਜੇ ਕੋਈ ਬੰਦਾ ਗਲਤੀ ਕਰਦਾ, ਕੋਈ ਕਿਸੇ ਦੇ ਕੁੱਟਮਾਰ ਕਰਦਾ, ਕਿਸੇ ਦੇ ਚਾਕੂ ਮਾਰਦਾ, ਉਹਨੂੰ ਜੇਲ੍ਹ ਦੀ ਸਜ਼ਾ ਹੋਣੀ ਚਾਹੀਦੀ ਆ। ਪਰ ਇੱਥੇ ਆਪਾਂ ਦੇਖਦੇ ਆ, ਨਿਊਜ਼ 'ਚ ਆ ਰਿਹਾ, ਕਿਸੇ ਦੇ ਬੱਸ ਅੱਡੇ ਤੇ ਅਟੈਕ, ਕਿਸੇ ਦੇ ਤੁਰਦੇ ਫਿਰਦੇ ਤੇ ਅਟੈਕ, ਉਹ ਬੰਦੇ ਨੂੰ ਫੇਰ ਬੇਲ ਮਿਲ ਜਾਂਦੀ ਆ। ਇੱਕ ਵਾਰੀ ਨਹੀਂ, ਬਾਰ-ਬਾਰ ਬੇਲ ਮਿਲ ਜਾਂਦੀ ਆ। ਇਹ ਬਹੁਤ ਮਾੜੀ ਗੱਲ ਆ। ਜਿਹੜੇ ਵਾਇਲੈਂਟ ਰਿਪੀਟ ਕ੍ਰਿਮੀਨਲ ਆ, ਉਹਨਾਂ ਨੂੰ ਤਾਂ ਸਜ਼ਾ ਜ਼ਰੂਰ ਦੇਣੀ ਚਾਹੀਦੀ ਆ। ਇੱਥੇ ਕਾਨੂੰਨ ਥੋੜ੍ਹੇ ਜਿਹੇ ਸਖਤ ਹੋਣੇ ਚਾਹੀਦੇ ਆ, ਬਹੁਤ ਜ਼ਿਆਦਾ ਸੌਫਟ ਹੋ ਗਏ।
ਹੁਣ ਮੈਂ ਲੋਕਾਂ ਨੂੰ ਐਗਜ਼ਾਮਪਲ ਦਿੰਦਾ ਹੁੰਦਾ, ਮੈਂ ਪੁਲਿਸ ਦੀ ਨੌਕਰੀ ਕਰ ਰਿਹਾ। ਜਦੋਂ ਅਸੀਂ ਕਿਸੇ ਨੂੰ ਫੜਦੇ ਆ, ਦੁਬਾਰਾ ਉਹਨੂੰ ਦੂਜੇ ਦਿਨ ਫੇਰ ਛੱਡ ਦਿੰਦੇ ਆ। ਸਾਨੂੰ ਫੇਰ ਆਪਣਾ ਧਿਆਨ ਉਸ ਬੰਦੇ ਤੇ ਪਾਉਣਾ ਪੈਂਦਾ, ਉਹਨੂੰ ਫੇਰ ਫੜੀਏ, ਫੇਰ ਉਹਨੂੰ ਛੱਡ ਦਿੰਦੇ ਆ, ਪਰ ਸਾਨੂੰ ਦੂਜੇ ਕੰਮਾਂ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ। ਹੁਣ ਤੁਸੀਂ ਇੱਕ ਤੁਹਾਡਾ ਘਰ ਆ, ਤੁਸੀਂ ਆਪਣਾ ਘਾਹ ਕੱਟਿਆ, ਤੁਸੀਂ ਘਾਹ ਕੱਟ ਕੇ ਤੁਸੀਂ ਕਿਹਾ ਕੰਮ ਸਾਡਾ ਨਿਬੜ ਗਿਆ। ਤੁਸੀਂ ਦੂਜੇ ਦਿਨ ਫੇਰ ਉੱਠੇ, ਸਾਡਾ ਘਾਹ ਫੇਰ ਵੱਧ ਗਿਆ ਹੋਵੇ। ਤੁਸੀਂ ਦੋ ਵਾਰੀ ਕੱਟ ਲੂੰਗੇ, ਤਿੰਨ ਵਾਰੀ ਕੱਟ ਲੂੰਗੇ, ਚਾਰ ਵਾਰੀ ਕੱਟ ਲੂੰਗੇ, ਫਿਰ ਤੁਸੀਂ ਸੋਚੋਗੇ ਇਹ ਤਾਂ ਘਾਹ ਹਟਦਾ ਹੀ ਨਹੀਂ, ਰਾਈਟ? ਇਹ ਰਾਈਟ ਅਵੇ ਉਹ ਬੰਦੇ ਨੂੰ ਦੂਜੇ ਦਿਨ ਛੁੱਟੀ, ਤੀਜੇ ਦਿਨ ਛੁੱਟੀ, that is very wrong. We need jail, not bail, right? Bill C5 ਤੇ C75 ਇਹ ਕਾਮਨ ਸੈਂਸ ਗੱਲਾਂ ਆ, ਪਰ ਲਿਬਰਲ ਸਰਕਾਰ ਨੇ ਇਹਦੇ ਬਾਰੇ ਕੋਈ ਹੱਲ ਨਹੀਂ ਕੀਤਾ।
ਜੈਸੀ, ਆਖਰ ਦੇ ਵਿੱਚ ਸਾਡੇ channel punjabi ਦੇ ਜਿਹੜੇ ਦਰਸ਼ਕ ਨੇ, ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਸੁਨੇਹਾ ਕੋਈ, ਉਹਨਾਂ ਨੂੰ ਮੈਸੇਜ ਉਹਨਾਂ ਦੇ ਲਈ।
ਬਸ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਆ, ਤੁਸੀਂ ਸਾਰੇ ਸਿਆਣੇ ਆ, ਆਪਾਂ ਸਾਰੇ ਇੱਥੇ ਲੌਂਗ ਟਾਈਮ ਤੋਂ ਰਹਿ ਰਹੇ ਆ ਕੈਨੇਡਾ 'ਚ। ਪਿਛਲੇ 10 ਸਾਲਾਂ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਆਪਣੀ ਲਾਈਫ ਇੰਪਰੂਵ ਹੋਈ ਆ ਔਰ ਡੀਕਲਾਈਨ ਹੋਈ ਆ। ਫਿਰ ਆਪਾਂ ਨੂੰ ਚੇਂਜ ਚਾਹੀਦੀ ਆ। ਕੰਜ਼ਰਵੇਟਿਵ ਪਾਰਟੀ ਚੇਂਜ ਲਿਆਊਗੀ ਵੀ। ਤੁਸੀਂ ਸਾਡੀ ਸਪੋਰਟ ਕਰੋ, ਇਹ ਆਉਣ ਵਾਲੇ ਇਲੈਕਸ਼ਨ 'ਚ ਸਾਡੀ ਮਦਦ ਕਰੋ। We need your support. We need change in Canada, in my opinion.
Thank you, ਬਹੁਤ ਬਹੁਤ ਮਿਹਰਬਾਨੀ ਜੈਸੀ, thank you very much.
Thank you so much. Sat Sri ਅਕਾਲ।
ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜੈਸੀ ਸਹੋਤਾ ਉਹਨਾਂ ਦੇ ਨਾਲ ਗੱਲਬਾਤ ਕੀਤੀ, ਕੰਜ਼ਰਵੇਟਿਵ ਉਮੀਦਵਾਰ ਨੇ ਡੈਲਟਾ ਤੋਂ, ਤੇ 28 ਅਪ੍ਰੈਲ ਨੂੰ ਤੁਸੀਂ ਜਿਹਨੂੰ ਵੀ ਠੀਕ ਸਮਝਦੇ ਹੋ ਉਹਨੂੰ ਵੋਟ ਜ਼ਰੂਰ ਪਾਓ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬਾਕੀ ਉਮੀਦਵਾਰਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਰਵਾਂਗੇ।